ਐਵਿਡੈਂਸ ਕਲੈਕਟ ਨਹੀਂ ਕਰ ਸਕੇ ਹੁਣ ਇਹਨਾਂ ਨੇ ਐਵਿਡੈਂਸ ਕ੍ਰੀਏਟ ਕਰਨਾ ਸ਼ੁਰੂ ਕਰ ਦਿੱਤਾ। ਸੋ ਅਸੀਂ ਐਪਲੀਕੇਸ਼ਨ ਫਾਈਲ ਕਰ ਲਏ ਕਿ ਕੋਰਟ ਪ੍ਰोसीਡਿੰਗਸ ਕੈਮਰਾ ਨਹੀਂ ਹੋਣੀ ਚਾਹੀਦੀ। ਉਹਨਾਂ ਦੇ ਵਿੱਚ ਕੈਮਰਾ ਲੱਗਿਆ ਹੋਣਾ ਚਾਹੀਦਾ। ਬਿਆਨ ਦਿਖਾਇਓ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋ ਨਹੀਂ ਤਾਂ ਹੋਣਾ ਨਹੀਂ। ਉਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟਾਰਚਰ ਦਿੱਤਾ ਗਿਆ। ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ ਸਰਕਾਰ ਵਿਕਰਮ ਸਿੰਘ ਮੰਜੀਟਿਆ ਨੂੰ ਫਾਲਸਲੀ ਇਮਪਲੀਕੇਟ ਕਰ ਰਹੀ ਹੈ DF5 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ ਵਿਕਰਮ ਸੋਮਜੀਠੀ ਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਤੇ ਉਹਨਾਂ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲੈ ਗਿਆ ਸੀਗਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਤੇ ਅੱਜ ਉਹਨਾਂ ਦੇ ਵਕੀਲਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਿਦੇ ਚੱਲਦੇ ਉਹਨਾਂ ਵੱਲੋਂ ਵਿਜੀਲੈਂਸ ਤੇ ਪੁਲਿਸ ਦੇ ਉੱਤੇ ਕਈ ਇਲਜ਼ਾਮ ਲਗਾਏ ਗਏ ਨੇ ਉਹਨਾਂ ਦਾ ਕਹਿਣਾ ਹੈ ਕਿ ਵਿਕਰਮ ਸੋਮਜੀਠੀਆ ਖਿਲਾਫ ਕੋਈ ਵੀ ਸਬੂਤ ਨਹੀਂ ਮਿਲ ਰਿਹਾ ਤੇ ਵਿਜੀਲੈਂਸ ਤੇ ਪੁਲਿਸ ਝੂਠੇ ਸਬੂਤ ਪੈਦਾ ਕਰ ਰਹੀ ਹੈ ਤੇ ਝੂਠੇ ਗਵਾਹ ਪੈਦਾ ਕਰ ਰਹੀ ਹੈ ਐਨਡੀਪੀਐਸ ਕੇਸ ਵੀ 12 2021 ਨੂੰ ਰਜਿਸਟਰ ਹੋਇਆ ਸੀ ਅੱਜ ਅਸੀਂ ਟੂਵਰਡਸ ਦੀ ਐਂਡ ਆਫ 2025 ਖੜੇ ਆ ਤੇ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ ਐਲੀਗੇਸ਼ਨਸ ਤੇ ਐਫਆਈਰ ਰਜਿਸਟਰ ਹੋ ਸਕਦੀ ਹੈ ਐਲੀਗੇਸ਼ਨਸ ਤੇ ਰਿਮਾਂਡ ਲੈ ਸਕਦੇ ਹੋ ਪਰ ਜਿਹੜਾ ਚਲਾਨ ਹੈ ਉਹ ਸ਼ਹਾਦਤ ਤੇ ਸਬੂਤਾਂ ਤੇ ਪੇਸ਼ ਹੋਣਾ ਹੈ ਐਵਿਡੈਂਸੇ ਕੋਈ ਕੁਝ ਕਲੈਕਟ ਨਹੀਂ ਕਰ ਸਕੇ ਹੋਨ ਡਿਸਪਰੋਪੋਰਸ਼ਨਲ ਐਸੈਟਸ ਤੇ ਵੀ ਬੇਲ ਦਾ ਰਿਪਲਾਈ ਨਹੀਂ ਫਾਈਲ ਕਰ ਸਕਰੇ ਕਿਉਂਕਿ ਐਵੀਡੈਂਸ ਕਲੈਕਟ ਨਹੀਂ ਕਰ ਸਕੇ ਹੁਣ ਇਹਨਾਂ ਨੇ ਐਵੀਡੈਂਸ ਕ੍ਰੀਏਟ ਕਰਨਾ ਸ਼ੁਰੂ ਕਰਤਾ ਐਵੀਡੈਂਸ ਫੈਬ੍ਰੀਕੇਟ ਕਰਨਾ ਸ਼ੁਰੂ ਕਰਤਾ ਹਰ ਕਿਸਮ ਦੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਰਹੀ ਹੈ ਇੰਡਿਊਸਮੈਂਟ ਐਂਡ ਥ੍ਰੈਟ ਮੇਰੇ ਕੋਲ ਅੱਜ ਤਿੰਨ ਇਨਸੀਡੈਂਟਸ ਨੇ ਜੋ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਐਜ਼ ਅ ਲਾਇਰ ਸਾਨੂੰ ਅਨਫੋਰਚਨਟਲੀ ਇਨਸਟੈਡ ਆਫ ਬੀਇੰਗ ਓਨਲੀ ਇਨ ਕੋਟਸ ਤੁਹਾਡੇ ਕੋਲ ਆਣਾ ਪੈ ਰਿਹਾ ਬਿਕੋਜ਼ ਤੁਹਾਡਾ ਜਿਹੜਾ ਮੀਡੀਅਮ ਹੈ ਉਹ ਸਾਰਾ ਕੋਲ ਘੱਟੋ ਘੱਟ ਸੱਚਾਈ ਲੈ ਕੇ ਜਾਊਗਾ ਅਸੀਂ ਕੋਰਟ ਵਿੱਚ ਇਹ ਵੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਕਿ ਆਨਰੇਬਲ ਚੀਫ ਜਸਟਿਸ ਆਫ ਇੰਡੀਆ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੀ ਪ੍ਰੋਸੀਡਿੰਗਸ ਨੇ ਉਹ ਲਾਈਵ ਸਟ੍ਰੀਮ ਹੁੰਦੀਆਂ ਸੋ ਦੈਟ ਨਾ ਇਹਨਾਂ ਦੀ ਨਾ ਸਾਡੀ ਮੀਡੀਆ ਕੋਲ ਲੋਕਾਂ ਕੋਲ ਸੱਚਾਈ ਪਹੁੰਚਣੀ ਚਾਹੀਦੀ ਸੋਸੀ ਐਪਲੀਕੇਸ਼ਨ ਫਾਈਲ ਕਰਨ ਲੱਗੇ ਆ ਕਿ ਕੋਰਟ ਪ੍ਰोसीਡਿੰਗਸ ਕੈਮਰਾ ਨਹੀਂ ਹੋਣੀ ਚਾਹੀਦੀਆਂ ਉਹਨਾਂ ਦੇ ਵਿੱਚ ਕੈਮਰਾ ਲੱਗਿਆ ਹੋਣਾ ਚਾਹੀਦਾ ਹੈ ਇਹ ਇੱਕ ਪਬਲਿਕ ਫੰਕਸ਼ਨ ਹੈ ਐਂਡ एवरीवन ਇਨ ધ ਡੈਮੋਕ੍ਰੇਸੀ ਹੈਜ਼ ਦਾ ਰਾਈਟ ਟੂ ਨੋ ਵਾਟ ਇਜ਼ ਦਾ ਟਰੂਥ ਐਂਡ ਵਾਟ ਇਜ਼ ਦਾ ਫਾਲਸਿਟੀ ਇਹਨਾਂ ਨੇ ਰਿਮਾਂਡ ਲੈ ਲਿਆ ਸੀਗਾ ਇਹ ਕਹਿ ਕੇ ਕਿ ਹਜ਼ਾਰ ਏਕੜ ਜ਼ਮੀਨ ਹੈ ਫੈਬ੍ਰਿਕੇਸ਼ਨ ਦੀ ਹੱਦ ਦੇਖ ਲਓ ਕਿ ਜਿਹੜਾ 402 ਹੈਕਟੇਅਰ ਦੱਸਿਆ ਗਿਆ ਕੋਰਟ ਵਿੱਚ ਉਹ 402 ਸਕੁਅਰ ਮੀਟਰਸ ਹੈ ਇੱਕ ਹੈਕਟੇਰ 'ਚ 10000 ਸਕੁਅਰ ਮੀਟਰ ਹੁੰਦੇ ਆ ਦੇ ਹੈਵ ਐਗਜ਼ੈਜਰੇਟਿਡ ਰਿਕਾਰਡਸ ਟੂ ਦ ਐਕਸਟੈਂਟ ਆਫ 10000 ਟਾਈਮਸ ਤੇ ਹੁਣ ਇਹਨਾਂ ਨੂੰ ਰਸਤਾ ਕੋਈ ਨਹੀਂ ਲੱਭ ਰਿਹਾ ਜਿਹੜੀ ਇਹ ਕੋਰਟ ਵਿੱਚ ਗੱਲ ਕਰ ਰਹੀ ਹੈ 450 ਕਰੋੜ ਰੁਪਏ ਦੀ ਉਹ ਡੇਲੀ ਹਾਈ ਕੋਰਟ ਦਾ ਆਰਡਰ ਹੈ ਦੋ ਕੰਪਨੀਆਂ ਮਰਜ ਹੋਈਆਂ ਉਹਨਾਂ ਦਾ ਐਸੈਟ ਵਧਿਆ ਔਰ 450 ਕਰੋੜ ਦਣੀ ਵਧਿਆ ਇੱਕ ਇੱਕ ਪੈਸਾ ਅਕਾਊਂਟਡ ਫਾਰ ਹੈ ਔਰ ਉਹਨਾਂ ਕੰਪਨੀਆਂ ਦਾ ਬਿਕਰਮ ਸਿੰਘ ਮਜੀਠੀਆ ਨਾਲ ਲੈਣਾ ਦੇਣਾ ਕੁਝ ਨਹੀਂ ਸੋ ਜਦ ਡਿਸਪਰੋਪੋਰਸ਼ਨ ਐਸ਼ਟ ਖਤਮ ਹੋ ਗਿਆ ਇਹਨਾਂ ਨੇ ਇੱਕ ਨਵਾਂ ਛੜੀ ਅੰਤਰ ਰਚਾ ਲਿਆ ਔਰ ਇਹਦੇ ਵਿੱਚ ਕਈ ਸਾਰੇ ਪੁਲਿਸ ਆਫਸਰਸ ਇਨਵੋਲਡ ਨੇ ਔਰ ਇਹਨਾਂ ਨੇ ਇੱਕ ਟੌਰਚਰ ਕਰਨ ਵਾਸਤੇ ਤੰਗ ਪਰੇਸ਼ਾਨ ਕਰਨ ਵਾਸਤੇ ਬਦਮਾਸ਼ੀ ਕਰਨ ਵਾਸਤੇ ਲੋਕਾਂ ਨੂੰ ਡਰਾਉਣ ਵਾਸਤੇ ਇੱਕ ਅਫਸਰ ਜੀਐਸ ਬੈਂਸ ਜਿਹੜਾ ਐਸਪੀ ਹੈ ਪਟਿਆਲੇ ਔਰ ਡਿਸਮਿਸ ਸੀ 4 ਸਾਲ ਉਹਨੂੰ ਇਹਨਾਂ ਨੇ ਇਸੇ ਕੰਮ ਤੇ ਰੱਖਿਆ ਜੋ ਵਿਜੀਲੈਂਸ ਦਫਤਰ ਕਿਹੜੀ ਪੋਜੀਸ਼ਨ 'ਚ ਬੈਠਾ ਹੀ ਨੀਡਸ ਟੂ ਟੈਲ ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ ਇਹਨਾਂ ਨੇ 21 ਤਰੀਕ ਨੂੰ ਇੱਕ ਦਲਵਿੰਦਰ ਸਿੰਘ ਤੇ ਉਹਦਾ ਜੀਜਾ ਮਨਜਿੰਦਰ ਸਿੰਘ ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ ਸ਼ਾਮ ਤੱਕ ਅੰਮ੍ਰਿਤਸਰ ਵਿਜੀਲੈਂਸ ਬਿਊਰੋ 'ਚ ਰੱਖਿਆ 164 ਦੇ ਬਿਆਨ ਦਿਖਾਇਓ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋਊ ਨਹੀਂ ਤਾਂ ਹੋਣਾ ਨਹੀਂ ਉਸ ਵਿਚਾਰੇ ਬੰਦੇ ਨੂੰ ਦਲਵਿੰਦਰ ਸਿੰਘ ਨੂੰ 9 ਵਾਰ ਪੁਲਿਸ ਨੂੰ ਲਾ ਚੁੱਕੀ ਹੈ ਪੁਲਿਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਚੱਕ ਕੇ ਹਰ ਬਾਰ ਲੈ ਜਾਂਦੇ ਨੇ ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ ਰੁਪਿੰਦਰ ਸਿੰਘ ਜੋ ਮਰ ਗਿਆ ਜੋ ਜਿਹਦੀ ਡੈਥ ਹੋ ਚੁੱਕੀ ਹੈ ਜੋ ਉਸ ਤੋਂ 15 ਸਾਲ ਵੱਡਾ ਸੀ ਉਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ ਹੁਣ ਐਵੀਡੈਂਸ ਉਹਨੂੰ ਇਹ ਧੱਕੇ ਨਾਲ ਫੈਬਰਿਕਟ ਕਰਾਇਆ ਜਾ ਰਿਹਾ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਈ ਸੀ ਰੁਪਿੰਦਰ ਸਿੰਘ ਨੇ ਨਹੀਂ ਲਾਈ ਸੀ ਇਹ ਕੈਸ਼ ਜਿਹੜਾ ਹੈ ਵਿਕਰਮ ਸਿੰਘ ਮਜੀਠੀਆ ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦਿੱਤੇ ਉਹਨੂੰ ਚੱਕ ਕੇ ਲੈ ਗਏ ਇੱਕੀ ਤਰੀਕ ਨੂੰ ਦੋ ਗੱਡੀਆਂ 'ਚ ਇੱਕ ਅਰਟੀਗਾ 'ਚ ਇੱਕ ਬ੍ਰੀਜ਼ਾ 'ਚ ਦੋਨੋਂ ਸਫੇਦ ਰੰਗ ਦੀਆਂ ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ ਜੀਜਾ ਸਾਲ ਨੂੰ ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਹੈ ਡੀਐਸਪੀ ਦੇ ਨਾਲ। ਔਰ ਉਹ ਕਮਰਾ ਨੰਬਰ 4008 ਹੈ ਜਿੱਥੇ ਰੱਖਿਆ ਗਿਆ ਸੀ। ਉਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟਾਰਚਰ ਕੀਤਾ ਗਿਆ। ਤੇ ਸਵੇਰੇ ਕਰੀਬਨ ਪੌਣੇ 4 ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫਤਰ ਮੁਹਾਲੀ ਲੈ ਕੇ ਗਏ। ਜਦ ਉਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉਥੇ ਪਹੁੰਚ ਜਾਂਦੇ ਨੇ। ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ 164 ਦੇ ਬਿਆਨ ਤੂੰ ਸਾਈਨ ਕਰ ਦੇ ਉਹ ਨਹੀਂ ਹਟਦਾ ਜੀ ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ ਜੋ ਉਹਨਾਂ ਨੂੰ ਉਹਨਾਂ ਤੇ ਤਸ਼ੱਦਦ ਹੁੰਦੀ ਹੈ ਜਦੋਂ ਫਿਰ ਨਹੀਂ ਮੰਨਦਾ ਦੈਨ ਜੀਐਸ ਬੈਂਸ ਇਸ ਪੁਟ ਔਨ ਦਾ ਜੌਬ ਜੋ ਉਹਨਾਂ ਨੂੰ ਮਾਂ ਪੈਣ ਦੀਆਂ ਗਾਲਾਂ ਕੱਢਦਾ ਹੈ ਥ੍ਰੈਟਨ ਕਰਦਾ ਹੈ ਉਹਨਾਂ ਦੀ ਫੋਟੋ ਖਿੱਚਦਾ ਹੈ ਆਪਦੇ ਮੋਬਾਈਲ ਫੋਨ ਤੋਂ ਫਿਰ ਆਪਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ ਜਾਂਦੇ ਨਿਕਲਣਗੇ ਆਪਦੀ ਟੀਮਾਂ ਭੇਜ ਦੇ ਇਹਨਾਂ ਦੇ ਇਨਕਾਊਂਟਰ ਕਰ ਦੇ ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ ਬਾਰਡਰ ਸਟੇਟ ਤੇ ਹੈਗੇ ਹੋ ਤੁਹਾਨੂੰ ਮੈਂ ਐਨਡੀਪੀਐਸ ਕੇਸ ਪਾਦਣਾ ਵੱਡੇ ਵੱਡੇ ਤੋਂ ਮੈਂ ਨਹੀਂ ਡਰਦਾ ਤੁਸੀਂ ਕਿਸ ਚੀਜ਼ ਕਿਸੇ ਦੀ ਮੁੱਲੀ ਹੋ ਇਸ ਕਿਸਮ ਦੀ ਨਾ ਤਾਂ ਤਸ਼ੱਦਦ ਕੀਤੀ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ ਉਹਨੂੰ ਲੱਭ ਰਿਆ ਸੀ ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾ ਹੈ ਪਰਿਵਾਰ ਨੇ ਹੈਬੀਸ ਕੋਰਪਸ ਰਿਟ ਪਟੀਸ਼ਨ ਫਾਈਲ ਕੀਤੀ ਜੋ ਮਾਨਯੋਗ ਹਾਈ ਕੋਰਟ ਕੋਲ 22/7/2025 ਨੂੰ ਲੱਗੀ ਜਿਸ ਦਾ ਨੰਬਰ ਸੀ ਆਰਡਬੀ 7946 ਆਫ 2025 ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨਿਊਸ ਨੇ ਜੋ ਇਲਲੀਗਲ ਕਸਟਡੀ ਵਿੱਚ ਨੇ ਇੱਕ ਦਿਲਵਿੰਦਰ ਸਿੰਘ ਇੱਕ ਮਨਜਿੰਦਰ ਸਿੰਘ ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲਲੀਗਲ ਡਿਟੇਨਸ਼ਨ ਜਾਂ ਕਸਟਡੀ ਵਿੱਚ ਨੇ ਵਾਰੰਟ ਆਫੀਸਰ ਅਪਾਇੰਟ ਕੀਤਾ उथे डायरेक्शन दी कि विजिलेंस दफ्तर च रेड मारी जाए तो डेटी न्यूज़ ने उन्होंने उठाया जाए ऑर्डर करीबन पांच बजे पास शाम जी ट्वेंटी सैकेंड फाइव पीएम एंड द वारंट ऑफिसर एंड द लॉयर एंड द पटीशनर अराइव एट विजिलेंस ऑफिसर अबाउट क्वार्टर पास सिक्स क्योंकि वी आर फाइटिंग द स्टेट ऑफ पंजाब ਸਰਕਾਰ ਰੋਗ ਸਟੇਟ ਹੈ ਸਰਕਾਰ ਇਲੀਗੈਲਿਟੀਜ਼ ਤੇ ਉਤਰੀ ਹੋਈ ਹੈ ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ ਸਰਕਾਰ ਬਿਕਰਮ ਸਿੰਘ ਮਨਜੀਠਿਆ ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫਤਰ ਨੂੰ ਹਰ ਰਿਟ ਚ ਦੇਣਾ ਮੰਡੈਟਰੀ ਹੁੰਦਾ ਉਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ ਵਾਰਡ ਆਫੀਸਰ ਨਿਕਲ ਗਿਆ ਹੈ ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ ਅੱਧਾ ਘੰਟਾ ਟੱਪਨ ਤੋਂ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ ਡੀਐਸਪੀ ਸੈਣੀ ਨੂੰ ਵਿਜਨੈਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ ਪੱਟਾਂ ਤੋਂ ਫੜਿਆ ਹੱਥਾਂ ਤੋਂ ਫੜਿਆ ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ ਹਰਵਿੰਦਰ ਸਿੰਘ ਨੂੰ ਤੇ ਵਾਰੰਟ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਹੈਂ ਤੇ ਤੂੰ ਆਪਣੇ ਆਪ ਬਿਗੈਰ ਸੱਦੇ ਵਿਜਨੈਸ ਆ ਗਿਆ ਸੀ ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰੇ ਤੇ ਇੰਕਾਊਂਟਰ ਕਰਦੋਂਗੇ ਮੈਂ ਕਿਵੇਂ ਆਪਰੇ ਰਿਸ਼ਤੇਦਾਰਾਂ ਨੂੰ ਕਹਿ ਦਵਾਂ ਕਿ ਤੁਸੀਂ ਕਿ ਮੈਂ ਬੱਸ 'ਚ ਬੈਠਾ ਮੈਂ ਨਹੀਂ ਇਹ ਗੱਲ ਕਰਦਾ ਉਹਨੇ ਫੋਨ ਬੰਦ ਕਰ ਲਿਆ ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਵਿਜੀਲੈਂਸ ਅੰਮ੍ਰਿਤਸਰ ਦੀ ਟੀਮ ਉੱਥੇ ਫਿਰ ਖੜੀ ਸੀ ਜੋ ਉਹਨਾਂ ਨੂੰ ਹੁਣ 160 ਸੀਆਰਪੀਸੀ ਉਪਲਿਖ 179 ਬੀਐਨਐਸਐਸ ਦਾ ਨੋਟਿਸ ਦੇ ਰਹੀ ਹੈ ਬੈਕ ਡੇਟ ਦਾ ਕਿ ਇੱਥੇ ਸੈਂਡ ਕਰ ਦਿਓ ਕਿ ਤੁਸੀਂ ਯੈਸਟਰਡੇ परसों ਦਾ ਦਿੱਤਾ ਡੇਵ ਹੋਰੀ ਅਸ਼ਰ ਨੂੰ ਕਹ ਦਿੱਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ so that ਜੀਡੀ ਸਾਡੀ ਸਾਰੀ ਇਲਲੀਗਲ ਕਾਰਵਾਈ ਆਫ ਕੀਪਿੰਗ ਯੂ ਇਨ ਅਨਲੋਫਲ ਕਨਫਾਈਨਮੈਂਟ ਟੇਕਿੰਗ ਅਵੇ ਆਰ ਹਿਊਮਨ ਰਾਈਟਸ ਟੌਰਚਰਿੰਗ ਯੂ ਥ੍ਰੈਟਨਿੰਗ ਯੂ ਫਾਰ ਕ੍ਰੀਏਟਿੰਗ ਫਾਲਸ ਐਵਿਡੈਂਸ ਉਹ ਖਤਮ ਹੋ ਜਾਏ ਤਾਂ ਵੀ ਉਹ ਨਹੀਂ ਟਲੇ ਜੋ ਵਾਰੰਟ ਅਫਸਰ ਸੀ ਉੱਥੇ ਬੈਠੇ ਰਹੇ ਜਦ ਤੱਕ ਉਹ ਬੰਦੇ ਆ ਦੇ ਘਰ ਨਹੀਂ ਪਹੁੰਚੇ ਤੇ ਆਪ ਦੀ ਵਾਈਫ ਦੇ ਫੋਨ ਤੋਂ ਫੋਨ ਨਹੀਂ ਕਰਾਇਆ ਵਾਰੰਟ ਅਫਸਰ ਨੇ ਉਥੋਂ ਨਹੀਂ ਮੂਵ ਕੀਤਾ ਇਹ ਜਿਹੜੀ ਪਟੀਸ਼ਨ ਸੀ ਇਹ 24 ਸਤ ਨੂੰ ਲੱਗੀ ਸੀ ਮਾਨਯੋਗ ਹਾਈ ਕੋਰਟ ਨੇ ਜਿਹੜੇ ਡੈਟਿਨੂਸ ਨੂੰ ਆਪਣੇ ਸਾਰੇ ਜਿਹੜੇ ਰਾਈਟਸ ਨੇ ਕੰਪਲੇਨ ਕਰਨ ਦੇ ਓਪਨ ਰੱਖ ਦਿੱਤੇ ਐ ਲਿਬਰਟੀ ਦੇ ਦਿੱਤੀ ਐ ਐਂਡ ਦੇ ਆਰ ਟੇਕਿੰਗ THEIR ਲੀਗਲ ਰਿਕੋਰਸ ਹੁਣ ਜਿਹੜਾ ਸੈਕੰਡ ਸ਼ੌਕਿੰਗ ਇਨਸੀਡੈਂਟ ਹੈ ਜੀ ਕਿ ਕਿਵੇਂ ਜਿਹੜਾ ਐਵਿਡੈਂਸ ਹੈ ਉਹ ਫੈਬ੍ਰੀਕੇਟ ਹੋ ਰਿਹਾ ਔਰ ਕਿਸ ਲੈਵਲ ਤੱਕ ਹੋ ਰਿਹਾ ਔਰ ਕੀ ਕੁਝ ਹੋ ਰਿਹਾ ਕੱਲ ਇੱਕ ਬੰਦੇ ਦੀ ਬਿਜ਼ਨੈਸ ਬਿਊਰੋ 'ਚ ਐਂਟਰੀ ਹੁੰਦੀ ਹੈ। ਉਹਦਾ ਨਾਂ ਹੈ ਜੀ 바ਸੂ ਪਾਟਕ। ਮੈਂ ਫਿਰ ਦੁਹਰਾ ਦਿਆਂ ਜੀ ਉਹਦਾ ਨਾਂ 바ਸੂ ਪਾਟਕ ਹੈ। ਉਸ ਤੋਂ ਇਹਨਾਂ ਨੇ ਅੱਜ 163 ਤੇ ਬਿਆਨ ਕਰਾਣਾ। ਔਰ ਉਹ ਸਟੇਟਮੈਂਟ ਡਾ ਕਰਾਣੀ ਹੈ ਕਿ ਇੱਕ ਬੰਦਾ ਜੀਤਾ ਮੌੜ ਹੈ। ਉਹ ਮਰ ਗਿਆ। ਹੀ ਵਾਸ ਨੋਨ ਫਾਰ 올 ਕਾਈਂਡ ਆਫ ਰੋਂਗ ਥਿੰਗਸ। ਉਦੇ ਕੋਲ ਮੰਗਲ ਸਿੰਘ ਦੇ ਨਾਂ ਤੇ ਬੇਨਾਮੀ ਪ੍ਰਾਪਰਟੀ ਸੀਗੀ ਜਿਹੜਾ ਇਹ SIM ਕਾਰਡ ਹੁਣ ਕੱਲ ਛੁਰਲੀ ਛੱਡੀ ਹੈ ਇਹ SIM ਕਾਰਡ ਨੂੰ ਇਹਨਾਂ ਨੇ ਉਸ ਮਰੇ ਹੋਏ ਬੰਦੇ ਨਾਲ ਲਿੰਕ ਕਰਨਾ ਹੈ ਕਿਉਂਕਿ ਸਬੂਤ ਕੋਈ ਹੈ ਨਹੀਂ ਹਵਾ 'ਚ ਗੱਲ ਕਰਦੋਂਗੇ ਤੁਸੀਂ ਜਿਵੇਂ ਸੀਐਮ ਸਾਹਿਬ ਲੱਗੇ ਹੋਏ 29 ਮੋਬਾਈਲ ਫੋਨ ਹੈ ਹਜ਼ਾਰ ਏਕੜ ਜ਼ਮੀਨ ਹੈ 540 ਕਰੋੜਾ ਉਹਦਾ ਇਹ SIM ਕਾਰਡ ਆ ਗਿਆ ਉਸ ਬੰਦੇ ਨਾਲ ਉਹਨੇ ਅਟੈਚ ਕਰ ਲੈਣਾ ਫਿਰ ਇਹ ਸਕੀਮ ਲਾਣਗੇ ਜੀ ਕਿ ਜਿਹੜੀ ਸਾਰੀ ਬੇਨਾਮੀ ट्रांजैक्शन ਹੈ ਇਹ ਜੀਤਾ ਮੋੜ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਨਾਂ ਤੇ ਲੈਂਦਾ ਸੀ ਇਹ ਇਹਨਾਂ ਦੇ ਅੱਜ ਦੇ 164 ਬਿਆਨ ਹੋਣ ਲੱਗੇ ਨੇ ਔਰ ਇਹ ਕੱਲ ਮੀਟਿੰਗ ਚੀਫ ਬਿਜ਼ਨਸ ਡਾਇਰੈਕਟਰ ਦੀ ਇਸ ਪਾਰਟिकुलर ਬੰਦਾ ਵਾਸੂ ਪਾਠਕ ਦੇ ਨਾਲ ਹੋਈ ਹੈ ਸੋ ਜਿਦਾਂ ਕਿ ਵਿਕਰਮ ਸਿੰਘ ਮਜੀਠੀਆ ਦੀ ਮੋਹਾਲੀ ਕੋਰਟ ਦੇ ਵਿੱਚ ਅੱਜ ਸੁਣਵਾਈ ਵੀ ਹੋਵੇਗੀ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਤੇ ਦੂਜੇ ਪਾਸੇ ਉਹਨਾਂ ਦੀ ਬੈਰ ਇੱਕ ਬਦਲ ਨੂੰ ਲੈ ਕੇ ਹੁਣ ਵੇਖਣਾ ਹੋਵੇਗਾ ਕੋਰਟ ਦਾ ਕੀ ਫੈਸਲਾ ਆਉਂਦਾ ਨੇ ਡਰਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਟਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ